मरना नफा नफा, अब जीना मसीह मसीह मसीह, और मरना नफा नफा, यीशु के बिना जीना क्या जीना, कहता हूँ यही।
ਨਫ ਡਰਮ।
अंग लिया हर अंग लिया हर अंग लिया यीशु ने, दिया अपना मसा, दिया अपना जहन, मुझे अपना रूप दिया।
ਯਿਸੂ ਨੇ
रंग लिया मोहे रंग लिया, रंग लिया मोहे रंग लिया, रंग लिया मोहे रंग लिया, यीशु ने दिया अपना मसा, दिया अपना मुझे अपना।
ਰੰਗ ਉਹ ਵੈਸਟਰਨ, ਹਾਲੇਲੂਇਆ ਹਾਲੇਲੂਇਆ। ਦਿਆ ਆਪਣਾ ਮਸਾ, ਮੁਝੇ ਆਪਣਾ।
ਬਲੈਸ you. ਤੇਰੇ ਕੰਮਾਂ 'ਚ ਇਸਤੇਮਾਲ ਖੁਦਾਵੰਦ ਦੀ ਰਹਿਮਤ ਇਸ ਸਾਲ ਬਹੁਤ ਸਾਰੀਆਂ ਖੁਸ਼ੀਆਂ ਤੇਰੀ ਜਾ ਸਕੇ। ਅਸੀਂ ਦੁਆ ਕਰਦੇ ਇਸ ਸਾਲ 'ਚ ਆਸ਼ੀਸ਼ ਤੇ ਬਰਕਤ ਪਾਏ। ਸਭ ਜਨ ਧੰਨਵਾਦ ਕਰੀਏ, ਤਾਰੀਫ ਕਰੋ ਸਭ ਜਨ। Thank you Jesus. ਜਿਹਨੇ ਲੋਕਾਂ ਨੇ ਵੀ ਖੁਦਾਵੰਦ ਦੇ ਪਾਕ ਲਹੂ ਨੂੰ ਪੀ ਲਿਆ, ਉਹ ਆਪਣੀਆਂ ਦੋਨੇ ਬਾਹਾਂ ਨੂੰ ਅਸਮਾਨ ਦੀ ਤਰਫ ਖੜੇ ਕਰੋ ਔਰ ਤਾਰੀਫ ਕਰੋ। ਸਭ ਜਨ ਤਾਰੀਫ ਕਰੋ, ਇੱਕ ਮਨ ਹੋ ਕੇ ਤਾਰੀਫ ਕਰੋ ਸਭ ਜਨ। Thank you Jesus, thank you Jesus, thank you Jesus. ਇੱਕ ਮਨ ਹੋ ਕੇ ਤਾਰੀਫ ਕਰੋ। ਪੂਰੀ ਕਲੀਸਿਆ ਆਪਣੀ ਅੱਖਾਂ ਨੂੰ ਬੰਦ ਕਰੀਏ। ਆਪਣੇ ਸਿਰ ਦੇ ਉੱਤੇ ਆਪਣਾ ਹੱਥ ਰੱਖੋ ਔਰ ਪੂਰਾ ਚਰਚ ਔਰ ਪੂਰੀ ਕਲੀਸਿਆ ਯਿਸੂ ਮਸੀਹ ਦੇ ਨਾਮ 'ਚ ਆਸ਼ੀਸ਼ ਪਾ ਚੁੱਕੀ ਹੈ ਅੱਜ।
ਆਮੀਨ,
ਇਹ ਸਾਲ, ਇਹ ਮਹੀਨੇ, ਇਹ ਦਿਨ, ਇਹ ਹਫਤੇ ਤੁਹਾਡੇ ਲਈ ਆਸ਼ੀਸ਼ਾਂ ਤੇ ਬਰਕਤਾਂ ਵਾਲੇ ਇਸ ਸਾਲ ਦੇ ਵਿੱਚ।
ਆਮੀਨ,
ਸਤਾ ਦਾ ਸਾਲ ਨਹੀਂ ਹੈ ਤੁਹਾਡੀ ਲਾਈਫ 'ਚ, ਬਰਕਤ ਦਾ ਸਾਲ ਹੈ, ਆਸ਼ੀਸ਼ ਦਾ ਸਾਲ ਹੈ ਤੁਹਾਡੀ ਲਾਈਫ 'ਚ।
ਆਮੀਨ, ਆਮੀਨ।
ਔਰ ਇਸ ਸਾਲ ਦੇ ਵਿੱਚ ਚਰਚ ਦੇ ਵਿੱਚ ਮੈਂ ਇਸ ਗੱਲ ਨੂੰ ਜ਼ਾਹਿਰ ਕਰਦਾ, ਇੰਨਾ ਮਿੱਠਾ ਆਊਗਾ ਨਾ ਇਸ ਸਾਲ 'ਚ, ਇੰਨਾ ਮਿੱਠਾ ਆਊਗਾ ਕਿ ਚਰਚ ਦੇ ਲੋਕਾਂ ਕੋਲੋਂ ਖਾਧਾ ਨਹੀਂ ਜਾਊਗਾ।
Yes, ਆਮੀਨ।
ਇੰਨਾ ਮਿੱਠਾ ਆਊਗਾ ਇਸ ਚਰਚ ਦੇ ਵਿੱਚ। ਧੰਨਵਾਦ ਕਰੀਏ, ਧੰਨਵਾਦ ਕਰੋ, ਇੱਕ ਮਨ ਹੋ ਕੇ ਤਾਰੀਫ ਕਰੋ। ਇੰਨਾ ਮਿੱਠਾ ਆਊਗਾ ਕਿ ਇੱਥੇ ਮੁੱਕੇਗਾ ਨਹੀਂ ਚਰਚ ਦੇ ਵਿੱਚੋਂ। ਇੰਨਾ ਮਿੱਠਾ ਇਸ ਸਾਲ 'ਚ ਪ੍ਰਭੂ ਲੈ ਕੇ ਆ ਰਿਹਾ। ਇੱਕ ਮਨ ਹੋ ਕੇ ਤਾਰੀਫ ਕਰੋ।
Thank you Jesus, thank you Lord. ਖੁਦਾਵੰਦ, ਪੂਰੇ ਚਰਚ ਨੂੰ, ਪੂਰੇ ਚਰਚ ਦੇ ਇੰਤਜ਼ਾਮ ਲਈ ਮੈਂ ਦੁਆ ਕਰਦਾ, ਮੈਂ ਪ੍ਰਾਰਥਨਾ ਕਰਦਾ ਖੁਦਾਵੰਦ, ਤੇਰੇ ਦਾਸ ਦਾਸੀਆਂ ਦੇ ਲਈ, ਤੇਰੇ ਦਾਸ ਪਾਸਟਰ ਮੈਥਿਊ ਡਿੰਪਲ ਦੇ ਲਈ, ਉਹਨਾਂ ਦੀ ਵਾਈਫ ਦੇ ਲਈ, ਤੇਰੀ ਦਾਸੀ ਦੇ ਲਈ, ਬੱਚੇ ਲਈ ਪਰਮੇਸ਼ਵਰ ਦੀ ਗ੍ਰੇਸ ਨੂੰ ਮੰਗਦਾ। ਔਰ ਮੈਂ ਆਪਣੇ ਲਈ ਦੁਆ ਕਰਦਾ, ਪਰਮੇਸ਼ਵਰ ਤੇਰੀ ਕਿਰਪਾ ਚ ਲੈਣਾ। ਜੋ ਤੇਰੀ ਦਾਸੀਆਂ ਬੈਠੀਆਂ ਖੁਦਾਵੰਦ ਪਿਤਾ, ਤੇਰੇ ਦਾਸ ਪਾਸਟਰ ਡੈਨੀਅਲ ਸਿੱਧੂ ਲਈ ਪਰਮੇਸ਼ਵਰ ਦੀ ਗ੍ਰੇਸ ਨੂੰ ਮੰਗਦਾ। ਔਰ ਜੋ ਸਾਡੇ ਵਿੱਚ ਨਹੀਂ ਹੈ ਪ੍ਰਭੂ, ਪਾਸਟਰ ਕੰਸਰਾਜ ਜੀ ਤੇਰੇ ਕੋਲ ਹੈ, ਉਹਨਾਂ ਦੀ ਵਾਈਫ ਜੋ ਬੈਠੀ ਹੈ, ਉਹਨਾਂ ਦੀ ਲੰਬੀ ਉਮਰ ਨੂੰ ਮੰਗਦਾ, ਉਹਨਾਂ ਦੇ ਪਰਿਵਾਰ ਨੂੰ ਤੇਰੇ ਲਹੂ 'ਚ। ਪਾਸਟਰ ਸੈਮੂਅਲ ਜੀ ਦੇ ਲਈ, ਉਹਨਾਂ ਦੀ ਵਾਈਫ, ਤੇਰੀ ਦਾਸੀ ਲਈ ਪਰਮੇਸ਼ਵਰ ਦੀ ਆਸ਼ੀਸ਼ ਨੂੰ ਮੈਂ ਮੰਗਦਾ। ਔਰ ਬਜ਼ੁਰਗ ਦਾਸੀ ਦੇ ਉੱਤੇ ਤੇਰੀ ਕਿਰਪਾ ਔਰ ਤੇਰੀ ਆਸ਼ੀਸ਼ ਆ ਜਾਏ ਔਰ ਵਰਸ਼ਿਪ ਟੀਮ ਦੇ ਉੱਤੇ ਤੇਰੀ ਰਹਿਮਤ ਆ ਜਾਏ। ਜੋ ਸਾਜ਼ ਵਜਾਉਣ ਵਾਲੇ ਸਾਡੇ ਭਾਈ ਨੇ ਪ੍ਰਭੂ, ਇਹਨਾਂ ਉੱਤੇ ਇਸ ਸਾਲ ਆਸ਼ੀਸ਼ ਤੇ ਬਰਕਤ ਆਏ। ਇਸ ਸਾਲ ਇਹਨਾਂ ਲਈ ਖੁਸ਼ੀਆਂ ਤੇ ਬਰਕਤਾਂ ਵਾਲਾ ਸਾਲ ਹੋਵੇ। ਔਰ ਜੋ ਮੀਡੀਆ ਟੀਮ ਹੈ, ਇਹਨਾਂ ਉੱਤੇ ਤੇਰੀ ਰਹਿਮਤ ਨੂੰ ਮੰਗਦਾ। ਸੱਚਮੁੱਚ ਪ੍ਰਭੂ, ਇਸ ਸਾਲ ਦੇ ਵਿੱਚ ਇਹਨਾਂ ਦੇ ਲਈ ਇੱਕ ਵੱਡੀ ਕਿਰਪਾ ਇਹਨਾਂ ਦੇ ਉੱਤੇ ਰਿਲੀਜ਼ ਕਰਦਾ।
Yes.
ਔਰ ਜੋ ਫਾਈਨੈਂਸ ਦੇ ਵਿੱਚ ਇਹਨਾਂ ਨੇ ਪ੍ਰਭੂ ਗੁਜ਼ਾਰਿਆ, ਔਖਾ ਸਮਾਂ ਦੇਖਿਆ, ਇਸ ਸਾਲ ਦੇ ਵਿੱਚ ਉਹ ਔਖਾ ਸਮਾਂ ਕੈਂਸਲ ਹੋ ਚੁੱਕਾ ਇਹਨਾਂ ਦੀ ਲਾਈਫ 'ਚੋਂ। ਪਰਮੇਸ਼ਵਰ ਦੀ ਕਿਰਪਾ ਇਹਨਾਂ ਦੇ ਉੱਤੇ ਹੋਵੇ। ਔਰ ਜੋ ਲੰਗਰ ਬਣਾਉਣ ਵਾਲੀ ਟੀਮ ਹੈ, ਉਹਦੇ ਉੱਤੇ ਤੇਰੀ ਰਹਿਮਤ ਨੂੰ ਮੰਗਦਾ। ਪੂਰਾ ਸਾਲ ਇਹਨਾਂ ਸੰਗਤ ਦੇ ਲਈ ਖਾਣੇ ਦਾ ਇੰਤਜ਼ਾਮ ਕੀਤਾ। ਸੰਗਤ ਦਾ ਇੱਕ ਵੀ ਬੰਦਾ, ਭਾਈ, ਭੈਣ, ਬੱਚਾ ਭੁੱਖਾ ਨਹੀਂ ਜਾਣ ਦਿੱਤਾ। ਇਸ ਸਾਲ ਦੇ ਵਿੱਚ ਘਾਟੇ ਵਾਧੇ ਭਾਈ ਰਮੇਸ਼ ਮਸੀਹ ਦੇ, ਯਿਸੂ ਮਸੀਹ ਦੇ ਨਾਮ ਦੇ ਵਿੱਚ ਪੂਰੇ ਹੋਣ। ਔਰ ਇਸ ਸਾਲ ਤੁਹਾਡੇ ਲਈ ਘਾਟੇ ਦਾ ਸਾਲ ਨਹੀਂ ਹੈ, ਪ੍ਰੋਫਿਟ ਦਾ ਸਾਲ ਹੈ। ਤੁਸੀਂ Bless ਹੋ ਇਸ ਸਾਲ ਦੇ ਵਿੱਚ।
Amen.
ਤੁਸੀਂ ਸੱਚਮੁੱਚ ਖੁਦਾ, ਤੁਸੀਂ ਕੁਝ ਵੀ ਜ਼ਮੀਨ ਚਲਾਓਗੇ ਤੇ ਉਹ ਘਾਟਾ ਨਹੀਂ, ਫਲ ਲੈ ਕੇ ਆਊਗਾ, ਫਲ ਲੈ ਕੇ ਆਊਗਾ। ਔਰ ਸਿਕਿਉਰਿਟੀ ਟੀਮ ਲਈ ਮੈਂ ਪ੍ਰਾਰਥਨਾ ਕਰਦਾ ਪ੍ਰਭੂ, ਭਾਈ ਫਜ਼ਲ ਮਸੀਹ ਦੇ ਲਈ, ਭਾਈ ਆਰਤ ਲਈ, ਭਾਈ ਰਾਜੂ ਲਈ, ਰੋਸ਼ਨ ਲਈ, ਇਹਨਾਂ ਲਈ ਪਰਮੇਸ਼ਰ ਦੀ ਕਿਰਪਾ ਨੂੰ ਮੰਗਦਾ। ਯਿਸੂ ਮਸੀਹ ਦੇ ਨਾਮ 'ਚ ਬਲੈਸ ਹੋਣ, ਸਾਰੇ ਬੰਧਨ ਟੁੱਟਣ, ਖੁਦਾਵੰਦ ਦੀ ਦਇਆ ਤੇ ਖੁਦਾਵੰਦ ਦੀ ਕਿਰਪਾ ਬਣੀ ਰਵੇ। ਔਰ ਹੋਰ ਜੋ ਮੈਟ ਸਟੇਜ ਦੀ ਤਿਆਰੀ ਕਰਦੇ ਨੇ ਪ੍ਰਭੂ, ਸੇਵਾਦਾਰ ਜੋ ਟੈਂਟ ਲਗਾਉਂਦੇ ਨੇ, ਉਹਨਾਂ ਉੱਤੇ ਤੇਰੀ ਰਹਿਮਤ ਆਏ। ਜੋ ਵੀ ਇਸ ਜਗ੍ਹਾ ਦੇ ਉੱਤੇ ਪੰਡਾਲ ਲਾਉਂਦੇ ਨੇ ਬੱਚੇ, ਠੰਡ ਹੋਵੇ, ਗਰਮੀ ਹੋਵੇ, ਉਹ ਸਵੇਰੇ ਪੰਜ ਵਜੇ, ਚਾਰ ਵਜੇ ਆਣ ਕੇ ਟੈਂਟ ਨੂੰ ਲਗਾਉਂਦੇ ਨੇ, ਰਾਤ ਨੂੰ ਲਗਾਉਂਦੇ ਨੇ। ਖੁਦਾ ਉਹਨਾਂ ਨੂੰ ਆਸ਼ੀਸ਼ ਕਰ ਰਿਹਾ ਹੈ। ਪ੍ਰਭੂ ਯਿਸੂ ਮਸੀਹ ਦੇ ਨਾਮ ਚੋਂ ਬਲੈਸ ਹੋ ਚੁੱਕੇ ਨੇ। ਔਰ ਮੈਂ ਪ੍ਰਾਰਥਨਾ ਕਰਦਾ ਖੁਦਾਵੰਦ ਯਿਸੂ ਮਸੀਹ ਦੇ ਨਾਮ 'ਚ ਘਰ ਬਲੈਸ ਹੈ।
ਆਮੀਨ।
ਔਰ ਇਸ ਜਗ੍ਹਾ ਜੋ ਵੀ ਕੋਈ ਇੱਥੇ ਵਿਸ਼ਵਾਸ ਨਾਲ ਆਏ, ਉਹ ਬਿਮਾਰ ਚੰਗਾ ਹੋਏ। ਜੋ ਕੋਈ ਦੁਸ਼ਟ ਆਤਮਾ ਦਾ ਜਕੜਿਆ ਇਸ ਜਗ੍ਹਾ ਦੇ ਉੱਤੇ ਆਏਗਾ, ਯਿਸੂ ਮਸੀਹ ਦੇ ਨਾਮ 'ਚ ਚੰਗਾ ਹੋ ਕੇ ਜਾਏਗਾ। ਔਰ ਮੈਂ ਪ੍ਰਾਰਥਨਾ ਕਰਦਾ ਜੋ ਸਾਡੇ ਭਾਈ ਵਿਦੇਸ਼ਾਂ 'ਚ ਬੈਠੇ ਨੇ, ਬੇਟੇ ਔਰ ਬੇਟੀਆਂ, ਔਰ ਮੈਂ ਉਹਨਾਂ ਲਈ ਪ੍ਰਾਰਥਨਾ ਕਰਦਾ ਕਿ ਜੋ ਹਮੇਸ਼ਾ ਬੋਝ ਰੱਖਦੇ ਨੇ ਤੇਰੇ ਕੰਮ ਦਾ, ਇਸ ਭਵਨ ਦਾ, ਇਸ ਭਵਨ ਦੀਆਂ ਜ਼ਰੂਰਤਾਂ ਦਾ, ਇਸ ਭਵਨ ਦੀਆਂ ਲੋੜਾਂ ਦਾ ਬੋਝ ਰੱਖਦੇ ਨੇ, ਮੈਂ ਯਿਸੂ ਮਸੀਹ ਦੇ ਨਾਮ 'ਚ ਜਿਹੜੇ ਵਿਦੇਸ਼ਾਂ 'ਚ ਭਾਈ ਭੈਣ ਬੈਠੇ ਨੇ, ਉਹਨਾਂ ਨੂੰ ਯਿਸੂ ਮਸੀਹ ਦੇ ਨਾਮ 'ਚ ਬਰਕਤ ਦਿੰਦਾ। ਔਰ ਮੈਂ ਵਿਸ਼ਵਾਸ ਕਰਦਾ ਕਿ ਜੋ ਵਿਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਬੈਠੀਆਂ ਨੇ, ਯਿਸੂ ਦੇ ਨਾਮ 'ਚੋਂ ਬਰਕਤ ਪਾ ਚੁੱਕੀਆਂ।
Yes.
ਉਹਨਾਂ ਦੇ ਕਾਰੋਬਾਰ ਬਲੈਸ ਹੈ ਯੀਸ਼ੂ ਮਸੀਹ ਦੇ ਨਾਮ 'ਚ, ਬਲੈਸ ਹੈ ਯੀਸ਼ੂ ਮਸੀਹ ਦੇ ਨਾਮ 'ਚ। ਜੋ ਚਰਚ ਦੇ ਵਿੱਚ ਲਗਾਤਾਰ ਬਜ਼ੁਰਗ ਭਾਈ ਜੋ ਨੇ ਬੱਚੇ ਰਹਿੰਦੇ ਨੇ, ਯਿਸੂ ਮਸੀਹ ਦੇ ਨਾਮ 'ਚ ਸਾਰੇ ਬਰਕਤ ਪਾਉਣ। ਔਰ ਮੈਂ ਪ੍ਰਾਰਥਨਾ ਕਰਦਾ ਸੈਕਟਰੀ ਸਾਹਿਬ ਦੀ ਪੂਰੀ ਟੀਮ ਦੇ ਲਈ ਪਰਮੇਸ਼ਵਰ ਦੀ ਕਿਰਪਾ ਨੂੰ ਮੰਗਦਾ। ਜੋੜਾ ਘਰ ਦੇ ਵਿੱਚ ਜੋ ਸੇਵਾ ਕਰਦੇ ਨੇ ਬੱਚੇ, ਜਿਨ੍ਹਾਂ ਪੂਰਾ ਸਾਲ ਸੇਵਾ ਕੀਤੀ ਹੈ, ਕਿਸੇ ਦਾ ਵੀ ਜੋੜਾ ਗੁੰਮ ਨਹੀਂ ਹੋਇਆ। ਮੈਂ ਪ੍ਰਾਰਥਨਾ ਕਰਦਾ ਉਹਨਾਂ ਉੱਤੇ ਤੇਰੀ ਕਿਰਪਾ ਹੋਵੇ, ਉਹ ਸੇਵਾਦਾਰਾਂ ਨੂੰ ਬਲੈਸ ਕਰਦਾ। ਸੈਕਟਰੀ ਸਾਹਿਬ ਦੀ ਟੀਮ ਦੇ ਉੱਤੇ ਤੇਰੀ ਰਹਿਮਤ ਹੋਵੇ, ਪੂਰੀ ਟੀਮ ਨੂੰ ਤੇਰੇ ਲਹੂ ਦੇ ਵਿੱਚ ਕਵਰ ਕਰਦਾ। ਜੋ ਵੀ ਬਾਹਰ ਗੇਟ ਤੇ ਭੈਣਾਂ ਸੇਵਾ ਕਰ ਰਹੀਆਂ, ਗਰਾਊਂਡ ਦੇ ਵਿੱਚ ਜਿੰਨੀਆਂ ਵਲੰਟੀਅਰ ਭੈਣਾਂ, ਭਾਈ, ਬੱਚੇ, ਬਜ਼ੁਰਗ, ਸਾਰੇ ਸਾਰੇ ਚਰਚ ਦੇ ਵਿੱਚ ਜੋ ਸੇਵਾ ਕਰ ਰਹੇ ਨੇ, ਪ੍ਰਭੂ ਯਿਸੂ ਮਸੀਹ ਦੇ ਨਾਮ ਚੋਂ ਸਾਰੇ ਬਰਕਤ ਪਾਉਣ। ਇਸ ਸਾਲ ਸੱਚਮੁੱਚ ਉਹਨਾਂ ਦਾ ਪਿਛਲੀ ਕੀਤੀ ਹੋਈ ਸੇਵਾ ਦਾ ਫਸਲ ਕੱਟਣ ਦਾ ਸਾਲ ਹੋਵੇ ਯਿਸੂ ਮਸੀਹ ਦੇ ਨਾਮ। ਉਹ ਇਸ ਸਾਲ ਕੱਟਣ ਦਾ ਸਾਲ ਹੋਵੇ, ਇਸ ਸਾਲ ਬਰਕਤ ਦਾ ਸਾਲ ਹੋਵੇ, ਇਸ ਸਾਲ ਆਸ਼ੀਸ਼ ਦਾ ਸਾਲ ਹੋਵੇ, ਇਸ ਸਾਲ ਬਲੇਸਿੰਗ ਦਾ ਸਾਲ ਹੋਵੇ, ਇਸ ਸਾਲ ਛੁਟਕਾਰੇ ਦਾ ਸਾਲ ਹੋਵੇ ਹੋਵੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਜੋ ਸਾਊਂਡ ਚਲਾਉਂਦੇ ਨੇ ਬੱਚੇ, ਖੁਦਾਵੰਦ ਯਿਸੂ ਮਸੀਹ ਦੇ ਨਾਮ 'ਚ ਸਾਊਂਡ ਵਾਲੀ ਟੀਮ ਦੇ ਲਈ ਪਰਮੇਸ਼ਵਰ ਦੀ ਕਿਰਪਾ ਨੂੰ ਮੰਗਦਾ। ਖੁਦਾਵੰਦ ਦੇ ਪਾਕ ਔਰ ਜ਼ਿੰਦਾ ਨਾਮ 'ਚ ਮੈਂ ਬਲੈਸ ਕਰਦਾ, ਪਰਮੇਸ਼ਵਰ ਦੀ ਦਇਆ ਨੂੰ ਮੰਗਦਾ ਖੁਦਾਵੰਦ ਪਿਤਾ। ਔਰ ਜੋ ਸਾਲ ਕੰਮ ਕੀਤਾ ਇਹਨਾਂ ਨੇ, ਪਰਮੇਸ਼ਵਰ ਦੀ ਕਿਰਪਾ ਇਹਨਾਂ ਦੇ ਉੱਤੇ ਹੋਵੇ, ਪਰਮੇਸ਼ਵਰ ਦੀ ਦਇਆ ਇਹਨਾਂ ਦੇ ਉੱਤੇ ਹੋਵੇ, ਪਰਮੇਸ਼ਵਰ ਦੀ ਰਹਿਮਤ ਨੂੰ ਮੈਂ ਮੰਗਦਾ। ਔਰ ਵਰਸ਼ਿਪ ਟੀਮ ਦੇ ਉੱਤੇ ਪ੍ਰਭੂ ਇਸ ਸਾਲ ਦੇ ਵਿੱਚ ਵਰਸ਼ਿਪ ਟੀਮ ਦੇ ਵਿੱਚ ਹੋਰ ਵਾਧਾ ਹੋਏ, ਨਵੇਂ ਬੱਚੇ ਜੁੜਨ, ਨਵੇਂ ਭਾਈ, ਨਵੀਆਂ ਭੈਣਾਂ ਜੁੜਨ। ਔਰ ਹਰ ਕਲੀਸਿਆ ਦੇ ਲਈ ਸਾਰੇ ਆਪਣੀਆਂ ਦੋਨੇ ਬਾਹਾਂ ਨੂੰ ਅਸਮਾਨ ਦੀ ਤਰਫ ਖੜੇ ਕਰੋ ਔਰ ਮਿਨਿਸਟਰੀ ਲਈ ਪ੍ਰਾਰਥਨਾ ਕਰੀਏ, ਸੇਵਕਾਈ ਲਈ ਦੁਆ ਕਰੀਏ, ਸੇਵਕਾਈ ਲਈ ਦੁਆ ਕਰੀਏ। ਸਭ ਜਨ ਪ੍ਰਾਰਥਨਾ ਕਰੋ। ਖੁਦਾਵੰਦ ਯਿਸੂ ਮਸੀਹ ਦੇ ਨਾਮ ਦੇ ਵਿੱਚ ਤੇਰੇ ਪਵਿੱਤਰ ਆਇਲ ਨੂੰ ਮੈਂ ਰਿਲੀਜ਼ ਕਰਦਾ। ਇਹ ਨਿਸ਼ਾਨ ਪੂਰਾ ਸਾਲ, ਪੂਰੀ ਜ਼ਿੰਦਗੀ ਇਹ ਨਿਸ਼ਾਨ ਬਣਿਆ ਰਹੇ। ਸ਼ੈਤਾਨੀ ਤਾਕਤਾਂ ਇਹਨਾਂ ਦਾ ਪਿੱਛਾ ਨਾ ਕਰਨ। ਸ਼ੈਤਾਨ ਜੋ ਰੇਕੀ ਕਰਦਾ ਹੈ ਉਹ ਸ਼ਰਮਿੰਦਾ ਹੋ ਜਾਏ। ਸ਼ੈਤਾਨ ਰੇਕੀ ਨਾ ਕਰੇ, ਸ਼ਰਮਿੰਦਾ ਹੋ ਜਾਏ। ਸ਼ੈਤਾਨ ਸ਼ਰਮਿੰਦਾ ਹੋ ਜਾਏ। ਇਸ ਸਾਲ ਦੁੱਖਾਂ ਦਾ ਤੇ ਕਸ਼ਟਾਂ ਦਾ ਤੇ ਸਤਾ ਦਾ ਸਾਲ ਨਾ ਰਹੇ। ਇਹ ਸਾਲ ਬਲੈਸਸ ਤੁਹਾਡੇ ਲੋਕਾਂ ਦੇ ਲਈ ਔਰ ਤੁਹਾਡੇ ਸਾਰਿਆਂ ਦੇ ਲਈ ਪਰਮੇਸ਼ਵਰ ਦੀ ਕਿਰਪਾ ਆ ਚੁੱਕੀ ਹੈ ਇਸ ਸਾਲ ਦੇ ਵਿੱਚ। ਮੈਂ ਵਿਸ਼ਵਾਸ ਕਰਦਾ ਪ੍ਰਭੂ, ਜੋ ਵੀ ਪਾਕ ਲਹੂ ਨੂੰ ਮੈਂ ਪ੍ਰਭੂ ਇਹਨਾਂ ਦੇ ਰਿਲੀਜ਼ ਕਰਦਾ, ਖੁਦਾਵੰਦ ਤੇਰਾ ਦਾਸ ਹੋਣ ਦੇ ਨਾਤੇ ਬਰਕਤ ਆਏ ਇਹਨਾਂ ਦੇ ਘਰਾਂ 'ਚ, ਇਹਨਾਂ ਦੇ ਕਾਰੋਬਾਰਾਂ 'ਚ, ਇਹਨਾਂ ਦੇ ਬਿਜ਼ਨਸ, ਇਹਨਾਂ ਦੀਆਂ ਜੌਬਾਂ 'ਚ। ਔਰ ਖੁਦਾਵੰਦ ਪਿਤਾ ਇਹ ਦੋ ਹਜ਼ਾਰ ਛੱਬੀ ਦੇ ਵਿੱਚ ਸੱਚਮੁੱਚ ਮੰਗਣ ਵਾਲੇ ਨਹੀਂ ਬਲਕਿ ਦੇਣ ਵਾਲੇ ਬਣਨ। ਮੇਰੀ ਪ੍ਰਾਰਥਨਾ ਖੁਦਾਵੰਦ ਯਿਸੂ ਮਸੀਹ ਦੇ ਨਾਮ 'ਚ ਬਲੈਸ ਕਰਦਾ ਇਹਨਾਂ ਦੇ ਕਾਰੋਬਾਰਾਂ ਨੂੰ, ਬਲੈਸ ਕਰਦਾ ਇਹਨਾਂ ਦੇ ਬਿਜ਼ਨਸਾਂ ਨੂੰ ਪ੍ਰਭੂ। ਜੋ ਵੀ ਖੁਦਾਵੰਦ ਪਿਤਾ ਇਹਨਾਂ ਦਾ ਪਰਿਵਾਰ ਹੈ ਤੇਰੀ ਕਿਰਪਾ ਦੇ ਹੇਠ ਆਏ ਔਰ ਇਸ ਸਾਲ ਬਹੁਤ ਵੱਡੀ ਬਰਕਤ ਤੇ ਖੁਸ਼ੀਆਂ ਵਾਲਾ ਸਾਲ ਹੈ। ਔਰ ਮੈਂ ਪ੍ਰਾਰਥਨਾ ਕਰਦਾ ਖੁਦਾਵੰਦ ਦੀ ਦਇਆ ਇਹਨਾਂ ਦੇ ਉੱਤੇ ਬਣੀ ਰਵੇ, ਪਰਮੇਸ਼ਵਰ ਦਾ ਮਸਾ ਇਹਨਾਂ ਤੇ, ਇਹ ਦੁੱਗਣਾ ਤਿੱਗਣਾ ਮਸਾ ਪ੍ਰਾਪਤ ਕਰਨ, ਦੁੱਗਣੀ ਤਿੱਗਣੀ ਬਰਕਤ ਪ੍ਰਾਪਤ ਕਰਨ ਤੇ ਕਹਿਣ ਕਿ ਖੁਦਾ ਨੇ ਸਾਨੂੰ ਆਸ਼ੀਸ਼ ਕੀਤਾ ਹੈ। ਔਰ ਖੁਦਾਵੰਦ ਦੀ ਅਨੋਇੰਟਿੰਗ ਨੂੰ ਇਹਨਾਂ ਦੇ ਉੱਤੇ ਮੰਗ ਲੈਂਦੇ ਹਾਂ, ਪਰਮੇਸ਼ਵਰ ਦੀ ਅਭਿਸ਼ੇਕ ਨੂੰ ਇਹਨਾਂ ਦੇ ਉੱਤੇ ਰਿਲੀਜ਼ ਕਰਦਾ। ਖੁਦਾਵੰਦ ਤੇਰਾ ਜਲਾਲ ਇਹਨਾਂ ਦੇ ਉੱਤੇ ਆਏ, ਤੇਰਾ ਮਸਾ ਇਹਨਾਂ ਦੇ ਉੱਤੇ ਆ ਜਾਏ। ਔਰ ਮੈਂ ਯਿਸੂ ਮਸੀਹ ਦੇ ਨਾਮ 'ਚ ਤੇਰੇ ਕੰਮਾਂ ਦੇ ਲਈ ਹੋਰ ਖੜੇ ਹੋਣ, ਇਹ ਦੁਨੀਆ ਦੇ ਕੋਨੇ-ਕੋਨੇ ਤੱਕ ਤੇਰੇ ਕੰਮਾਂ ਲਈ ਜਾਣ।
ਮੇਰਾ ਵਿਸ਼ਵਾਸ ਹੈ ਕਿ ਖੁਦਾਵੰਦ ਤੁਸੀਂ ਇਹਨਾਂ ਨੂੰ ਘਾਟੇ 'ਚ ਨਹੀਂ ਰਹਿਣ ਦਿਓਗੇ। ਇਹ ਕੋਈ ਹੋਰ ਜਦ ਸਾਜ਼ ਵਜਾਉਂਦੇ ਨੇ ਤੇ ਕੋਈ ਦੂਜੀ ਲਾਈਨ ਨਹੀਂ ਫੜਨਗੇ ਪ੍ਰਭੂ। ਇਹ ਸਦਾ ਆਖਰੀ ਸਾਹਾਂ ਤੱਕ ਤੇਰੀ ਮਹਿਮਾ ਲਈ ਗਾਉਣਗੇ, ਤੇਰੀ ਮਹਿਮਾ ਲਈ ਸਾਜ਼ ਵਜਾਉਣਗੇ। ਔਰ ਯਿਸੂ ਮਸੀਹ ਦੇ ਨਾਮ 'ਚ ਇੰਨਾ ਇੰਨਾ ਕੁ ਹੋਏਗਾ, ਇੰਨਾ ਹੋਏਗਾ ਕਿ ਮੁੱਕੇਗਾ ਨਹੀਂ। ਯੀਸ਼ੂ ਮਸੀਹ ਤੇਰੇ ਸਮਰਥੀ ਨਾਮ ਦੇ ਵਿੱਚ ਮੈਂ ਪ੍ਰਾਰਥਨਾ ਕਰ, ਤੇਰਾ ਲਹੂ ਔਰ ਤੇਰੀ ਕਿਰਪਾ ਬਣੀ ਰਵੇ। ਆਮੀਨ, ਆਮੀਨ।
न कहीं अब जाएगा मेरा ध्यान,
Thank you Jesus, thank you Lord Saviour Father.
न कहीं अब जाएगा मेरा ध्यान।
तू बन गया नजात की मेरी चट्टान।
ਕਿੰਨੇ ਲੋਕਾਂ ਨੇ ਇੱਕੀ ਦਿਨ ਦੇ ਫਾਸਟਿੰਗ 'ਚ ਕਿੰਨੇ ਲੋਕ ਚੱਲ ਰਹੇ ਨੇ, ਉਹ ਆਪਣੇ ਹੱਥ ਨੂੰ ਖੜਾ ਕਰੋ,
हमद करूं।
ਆਪਣਾ ਹੱਥ ਖੜਾ ਕਰੋ ਜੋ ਇੱਕੀ ਦਿਨ ਦੇ ਫਾਸਟਿੰਗ 'ਚ ਚੱਲ ਰਹੀ ਹੈ ਕਲੀਸਿਆ। ਪ੍ਰਾਰਥਨਾ ਕਰਦਾ ਮੈਂ ਪ੍ਰਭੂ ਤੇਰੀ ਰਹਿਮਤ ਔਰ ਤੇਰੀ ਬਰਕਤ ਆਏ। ਯੀਸ਼ੂ ਮਸੀਹ ਦੇ ਨਾਮ 'ਚ ਮੇਰੀ ਪ੍ਰਾਰਥਨਾ ਹੈ, ਤੇਰਾ ਪਾਕ ਔਰ ਜ਼ਿੰਦਾ ਲਹੂ ਇੱਕ ਇੱਕ ਦੇ ਉੱਤੇ ਆਏ। ਯਹੋਵਾ ਦਾ ਪਾਕ ਔਰ ਪਵਿੱਤਰ ਲਹੂ ਮੰਗਦੇ ਹਾਂ, ਸਾਰਾ ਜਲਾਲ ਸਾਰੀ ਮਹਿਮਾ ਪ੍ਰਭੂ ਨੂੰ ਮਿਲੇ। ਤੇਰੀ ਰਹਿਮਤ ਔਰ ਤੇਰੀ ਕਿਰਪਾ ਔਰ ਤੇਰੀ ਬਰਕਤ ਔਰ ਤੇਰੀ ਆਸ਼ੀਸ਼ ਨੂੰ ਮੈਂ ਮੰਗਦਾ, ਤੇਰੀ ਦਇਆ ਔਰ ਤੇਰੀ ਕਿਰਪਾ ਬਣੀ ਰਵੇ। ਸਾਰਾ ਜਲਾਲ ਔਰ ਸਾਰੀ ਮਹਿਮਾ ਯਿਸੂ ਮਸੀਹ ਦੇ ਸਾਮਰਥੀ ਨਾਮ ਨੂੰ ਮਿਲੇ। ਔਰ ਦਿਲ ਤੋਂ ਮੇਰੀ ਪ੍ਰਾਰਥਨਾ ਪ੍ਰਭੂ, ਇਹਨਾਂ ਫਾਸਟਿੰਗ ਦੇ ਅੰਦਰ, ਇਹਨਾਂ ਰੋਜ਼ਿਆਂ ਦੇ ਅੰਦਰ ਖੁਦਾਵੰਦ ਪਿਤਾ ਸੱਚਮੁੱਚ ਸ਼ੈਤਾਨ ਦੇ ਸਾਰੀਆਂ ਯੋਜਨਾ ਨੂੰ ਫੇਲ ਕਰਦੇ ਹਾਂ ਯੀਸ਼ੂ ਮਸੀਹ ਦੇ ਨਾਮ।
ਆਮੀਨ।
ਇਹਨਾਂ ਦੇ ਫਾਸਟਿੰਗ ਦੇ ਵਿੱਚ ਸ਼ੈਤਾਨ ਦੀ ਸਾਰੀ ਪਲਾਨ ਫੇਲ ਹੋ ਜਾਏ।
ਆਮੀਨ।
ਸ਼ੈਤਾਨ ਨਹੀਂ ਚਾਹੁੰਦਾ ਕਿ ਅਸੀਂ ਇਹਨਾਂ ਰੋਜ਼ਿਆਂ ਦੇ ਅੰਦਰ ਕਾਮਯਾਬ ਹੋਈਏ, ਸ਼ੈਤਾਨ ਨਹੀਂ ਚਾਹੁੰਦਾ ਇਹਨਾਂ ਰੋਜ਼ਿਆਂ ਦੇ ਅੰਦਰ ਅਸੀਂ ਸਫਲ ਹੋਈਏ। ਸ਼ੈਤਾਨ ਯਿਸੂ ਮਸੀਹ ਦੇ ਨਾਮ ਦੇ ਵਿੱਚ ਸ਼ਰਮਿੰਦਾ ਹੋਏ। ਤੁਸੀਂ ਇਹਨਾਂ ਇੱਕੀ ਦਿਨਾਂ ਦੇ ਵਿੱਚ ਨਵਾਂ ਬਲ ਪ੍ਰਾਪਤ ਕਰੋਗੇ, ਇੱਕੀ ਦਿਨ ਦੇ ਵਿੱਚ ਇੱਕ ਨਵੀਂ ਤਾਕਤ, ਇੱਕ ਸਾਮਰਥ ਨੂੰ ਪ੍ਰਾਪਤ ਕਰੋਗੇ, ਇੱਕ ਡਬਲ ਆਸ਼ੀਸ਼ ਨੂੰ ਪ੍ਰਾਪਤ ਕਰੋਗੇ, ਉਕਾਬ ਵਾਲੀ ਸ਼ਕਤੀ ਨੂੰ ਪ੍ਰਾਪਤ ਕਰੋਗੇ ਤੁਸੀਂ।
ਆਮੀਨ। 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 ਆਮੀਨ।
ਔਰ ਭੁੱਖ ਤੁਹਾਡਾ ਪਿੱਛਾ ਨਹੀਂ ਕਰੇਗੀ ਔਰ ਤੁਸੀਂ ਮਹਿਸੂਸ ਨਹੀਂ ਕਰੋਗੇ ਕਿ ਮੈਂ ਬਿਲਕੁਲ ਭੁੱਖਾ ਹਾਂ, ਮੈਂ ਪਰੇਸ਼ਾਨ ਹਾਂ।
ਆਮੀਨ।
ਸ਼ੈਤਾਨ, ਇਹ ਸ਼ੈਤਾਨ ਤੁਹਾਡੇ ਮਨ 'ਚ ਪਊਗਾ, ਪਰ ਮੈਂ ਪ੍ਰਾਰਥਨਾ ਕਰਦਾ ਕਿ ਸ਼ੈਤਾਨ ਆਪਣੇ ਮਕਸਦ ਦੇ ਵਿੱਚ ਫੇਲ ਹੋ ਜਾਏਗਾ, ਸ਼ੈਤਾਨ ਆਪਣੇ ਮਕਸਦ ਦੇ ਵਿੱਚ ਕਾਮਯਾਬ ਨਹੀਂ ਹੋਏਗਾ। ਆਮੀਨ, ਆਮੀਨ, ਆਮੀਨ।
ਆਮੀਨ। ਆਮੀਨ। ਆਮੀਨ।
ਔਰ ਮੈਂ ਦੱਸਣਾ ਚਾਹੁੰਦਾ ਤੁਹਾਨੂੰ ਕਿ ਜੋ ਅਸੀਂ ਇੱਕੀ ਦਿਨ ਦੇ ਫਾਸਟਿੰਗ 'ਚ ਚੱਲ ਰਹੇ ਹਾਂ ਸਾਰੇ ਹੀ, ਔਰ ਇਹਨਾਂ ਰੋਜ਼ਿਆਂ ਦੇ ਅੰਦਰ ਪ੍ਰੇਅਰ ਦੀ ਬਹੁਤ ਜ਼ਿਆਦਾ ਲੋ- ਜ਼ਰੂਰਤ ਹੈ। ਹਾਲੇਲੂਇਆ। ਬਹੁਤ ਜ਼ਿਆਦਾ ਜ਼ਰੂਰਤ ਹੈ ਪ੍ਰੇਅਰ ਦੀ।
ਤੁਸੀਂ ਵੀ ਅਗਰ ਫਾਸਟਿੰਗ 'ਚ ਚੱਲ ਰਹੇ ਹੋ, ਸਾਰੀ ਕਲੀਸਿਆ ਚੱਲ ਰਹੀ ਹੈ, ਮੈਂ ਉਹਨਾਂ ਲਈ ਬੋਲ ਰਿਹਾ ਕਿ ਬਹੁਤ ਜ਼ਰੂਰਤ ਹੈ ਪ੍ਰੇਅਰ ਦੀ। ਵੱਧ ਤੋਂ ਵੱਧ, ਜ਼ਿਆਦਾ ਤੋਂ ਜ਼ਿਆਦਾ ਸਮਾਂ ਜਿਹੜਾ ਤੁਸੀਂ ਪ੍ਰੇਅਰ 'ਚ ਗੁਜ਼ਾਰਨਾ ਹੈ, ਨਾਈਟ 'ਚ ਗੁਜ਼ਾਰਨਾ ਹੈ, ਮਾਰਨਿੰਗ 'ਚ ਗੁਜ਼ਾਰਨਾ ਹੈ, ਦੁਪਹਿਰ ਨੂੰ ਗੁਜ਼ਾਰਨਾ ਹੈ। ਅਗਰ ਤੁਸੀਂ ਬਿਜ਼ਨਸ ਕਰਦੇ ਹੋ, ਆਪਣਾ ਟਾਈਮ ਉਸੇ ਹਿਸਾਬ ਦੇ ਨਾਲ ਸੈੱਟ ਕਰੋ। ਭੈਣਾਂ ਘਰਾਂ 'ਚ ਰਹਿੰਦੀਆਂ, ਤੁਸੀਂ ਆਪਣਾ ਕੰਮ ਉਸੇ ਹਿਸਾਬ ਦੇ ਨਾਲ ਸੈੱਟ ਕਰੋ ਕਿ ਤੁਹਾਡਾ ਜ਼ਿਆਦਾ ਟਾਈਮ ਪ੍ਰੇਅਰ 'ਚ ਗੁਜ਼ਰੇ। ਫਾਸਟਿੰਗ ਰੱਖ ਲਏ, ਅਗਰ ਪ੍ਰੇਅਰ ਨਹੀਂ ਹੈ ਤਾਂ ਖਾਲੀਪਨ, ਤੁਹਾਡੇ ਫਾਸਟਿੰਗ ਦੇ ਵਿੱਚ ਕੋਈ ਰਿਜ਼ਲਟ ਨਹੀਂ ਆਊਗਾ। ਸੁਣੀਏ, ਅਗਰ ਤੁਸੀਂ ਇਹਨਾਂ ਇੱਕੀ ਦਿਨਾਂ ਦੇ ਵਿੱਚ ਰਿਜ਼ਲਟ ਚਾਹੁੰਦੇ ਹੋ ਕਿ ਪ੍ਰਭੂ ਮੈਂ ਇੱਕੀ ਦਿਨ ਜੋ ਤੇਰੇ ਦਾਸ ਨੇ ਮੈਨੂੰ ਕਿਹਾ ਫਾਸਟਿੰਗ ਦੇ ਲਈ, ਮੈਂ ਇੱਕੀ ਦਿਨਾਂ ਦੇ ਫਾਸਟਿੰਗ ਦੇ ਵਿੱਚ ਜਾ ਰਿਹਾ ਜਾ ਰਹੀ ਹਾਂ, ਅਗਰ ਤੁਸੀਂ ਰਿਜ਼ਲਟ ਚਾਹੁੰਦੇ ਹੋ ਤਾਂ ਜ਼ਿਆਦਾ ਟਾਈਮ ਤੁਹਾਡਾ ਪ੍ਰੇਅਰ ਦੇ ਵਿੱਚ ਗੁਜ਼ਰਨਾ ਚਾਹੀਦਾ ਹੈ, ਜ਼ਿਆਦਾ ਟਾਈਮ। ਹਾਲੇਲੂਇਆ। ਕਲਾਮ 'ਚ ਲਿਖਿਆ ਹੈ, ਇਹਨਾਂ ਸਪਿਰਿਟਾਂ ਨੂੰ, ਸ਼ੈਤਾਨੀ ਦੁਸ਼ਟ ਆਤਮਾਵਾਂ ਨੂੰ ਮੁਕਾਬਲਾ ਕਰਨਾ ਹੈ ਨਾ, ਅਗਰ ਸ਼ੈਤਾਨੀ ਸ਼ਕਤੀਆਂ ਨੂੰ ਆਪਣੇ ਕੰਮ ਚੋਂ, ਆਪਣੇ ਪਰਿਵਾਰ ਚੋਂ, ਆਪਣੀ ਫੈਮਿਲੀ ਚੋਂ, ਆਪਣੇ ਹਸਬੈਂਡ ਚੋਂ, ਵਾਈਫ ਚੋਂ, ਸਾਰਿਆਂ ਚੋਂ, ਜੋ ਵੀ ਬੱਚਿਆਂ ਚੋਂ, ਅਗਰ ਇਹ ਸਪਿਰਿਟਾਂ ਖਤਮ ਕਰਨੀਆਂ। ਘਰਾਂ 'ਚ ਕਲੇਸ਼ ਚੱਲਦਾ ਜੀ, ਮੈਂ ਤਾਂ ਕਹਿੰਦਾ ਜੀ ਮੇਰੀ ਘਰਵਾਲੀ ਨਹੀਂ ਮੰਨਦੀ, ਮੈਂ ਤਾਂ ਕਹਿੰਦਾ ਜੀ ਮੇਰਾ ਘਰਵਾਲਾ ਨਹੀਂ ਮੰਨਦਾ, ਮੇਰਾ ਬੱਚਾ ਨਹੀਂ ਜੀ, ਆਹ ਨਹੀਂ ਆ। ਘਰਾਂ 'ਚ ਬਹੁਤ ਸਾਰੀਆਂ ਮੁਸ਼ਕਲਾਂ, ਇਹ ਸ਼ੈਤਾਨ ਦੇ ਸਾਰੇ ਕੰਮ ਨੇ। ਅਗਰ ਤੁਸੀਂ ਇਹਨਾਂ ਨੂੰ ਚਾਹੁੰਦੇ ਹੋ, ਇਹਨਾਂ ਦਾ ਦੁਸ਼ਟ ਆਤਮਾਵਾਂ ਦਾ ਮੁਕਾਬਲਾ ਕਰਨਾ, ਇਸ ਗੋਲੀਅਤ ਨੂੰ ਖਤਮ ਕਰਨਾ ਚਾਹੁੰਦੇ ਹੋ, ਤੇ ਕਲਾਮ 'ਚ ਲਿਖਿਆ ਰੋਜੇ ਦੀ ਪ੍ਰਾਰਥਨਾ। ਹਾਲੇਲੂਇਆ। ਕੀ ਹੈ?
ਹਾਲੇਲੂਇਆ। ਰੋਜੇ ਦੀ ਪ੍ਰਾਰਥਨਾ।
ਰੋਜੇ ਦੀ ਪ੍ਰਾਰਥਨਾ। ਰੋਜੇ 'ਚ ਤੁਸੀਂ ਫਾਸਟਿੰਗ ਦੇ ਵਿੱਚ ਰਹਿ ਕੇ ਜ਼ਿਆਦਾ ਟਾਈਮ ਤੁਸੀਂ ਪ੍ਰੇਅਰ 'ਚ ਗੁਜ਼ਾਰਨਾ, ਤਾਂ ਹੀ ਤੁਸੀਂ ਇਸ ਇੱਕੀ ਦਿਨ ਦੇ ਵਿੱਚ ਇੱਕ ਵੱਡਾ ਰਿਜ਼ਲਟ ਪ੍ਰਾਪਤ ਕਰੋਗੇ, ਵੱਡਾ ਰਿਜ਼ਲਟ ਪ੍ਰਾਪਤ ਕਰੋਗੇ ਤੁਸੀਂ। ਔਰ ਮੈਂ ਇਸ ਗੱਲ ਨੂੰ ਜ਼ਾਹਿਰ ਕਰਦਾ, ਤੁਸੀਂ ਜਾਣਦੇ ਹੋ ਮੈਂ ਵੀ ਤੁਹਾਡੇ ਨਾਲ ਫਾਸਟਿੰਗ ਦੇ ਵਿੱਚ ਚੱਲ ਰਿਹਾ, ਡੇ ਨਾਈਟ ਦੇ ਰੋਜ਼ਿਆਂ 'ਚ ਚੱਲ ਰਿਹਾ ਔਰ ਤੁਹਾਡੇ ਲਈ ਪ੍ਰੇਅਰ ਕਰ ਰਿਹਾ। ਜੋ ਤੁਹਾਡੀਆਂ ਗਵਾਹੀਆਂ ਉਹਨਾਂ ਲਈ ਪ੍ਰੇਅਰ ਕਰ ਰਹੇ ਹਾਂ, ਜੋ ਤੁਹਾਡੀਆਂ ਪ੍ਰਾਰਥਨਾ ਰਿਕੁਐਸਟ ਹੈ ਉਹਨਾਂ ਲਈ ਪ੍ਰੇਅਰ ਕਰ ਰਹੇ ਹਾਂ। ਔਰ ਸਾਡੀ ਫੈਮਿਲੀ ਦੇ ਵਿੱਚੋਂ ਸਭ ਪਰਿਵਾਰ, ਪਰਮੇਸ਼ਵਰ ਦੀ ਦਾਸੀ ਵੀ, ਹੋਰ ਵੀ, ਇਹ ਵੀ ਪਰਮੇਸ਼ਵਰ ਦੀ ਦਾਸੀ, ਸਾਰੇ ਬੱਚੇ ਸਾਰੇ ਫਾਸਟਿੰਗ 'ਚ ਚੱਲ ਰਹੇ ਨੇ। ਔਰ ਮੈਂ ਇਸ ਗੱਲ ਨੂੰ ਜ਼ਾਹਿਰ ਕਰਦਾ ਕਿ ਤੁਹਾਡੇ ਲਈ ਪ੍ਰੇਅਰ ਕਰ ਰਿਹਾ ਲਗਾਤਾਰ ਕਿ ਪ੍ਰਭੂ ਤੁਹਾਡੇ ਮਸਲਿਆਂ ਨੂੰ ਹੱਲ ਕਰੇ। ਹਾਲੇਲੂਇਆ। ਤੁਹਾਡੇ ਲਈ ਪ੍ਰੇਅਰ ਕਰ ਰਿਹਾ ਕਿ ਤੁਹਾਡੇ ਬੰਧਨਾਂ ਨੂੰ ਤੋੜੇ ਖੁਦਾ। ਤੁਹਾਡੇ ਲਈ ਪ੍ਰੇਅਰ ਕਰ ਰਿਹਾ ਕਿ ਤੁਹਾਡੇ ਤੁਹਾਡੇ ਜੀਵਨ ਦੇ ਵਿੱਚ ਜਿਹੜੀਆਂ ਕਈ ਸਾਲਾਂ ਤੋਂ ਮਸਲੇ ਨੇ, ਖੁਦਾ ਇਹ ਛੱਬੀ ਦੇ ਵਿੱਚ ਜਿਹੜੀਆਂ ਘੋਸ਼ਣਾਵਾਂ ਹੋਈਆਂ, ਤੁਸੀਂ ਆਪਣੀ ਲਾਈਫ 'ਚ ਪੂਰਾ ਹੁੰਦਾ ਦੇਖੋ। ਇਸ ਲਈ ਇਹ ਫਾਸਟਿੰਗ 'ਚ ਅਸੀਂ ਸਾਰੇ ਚੱਲ ਰਹੇ ਹਾਂ, ਇਸ ਲਈ ਮੈਂ ਪ੍ਰੇਅਰ ਕਰ ਰਿਹਾ ਤੁਹਾਡੇ ਲਈ ਲਗਾਤਾਰ। ਔਰ ਮੈਂ ਦੱਸਣਾ ਚਾਹੁੰਦਾ ਕਿ ਮੈਂ ਪਿਛਲੇ ਮੀਟਿੰਗ ਤੇ ਵੀ, ਨਿਊ ਇਅਰ ਦੀ ਮੀਟਿੰਗ ਤੇ ਵੀ ਦੱਸ ਰਿਹਾ ਸੀਗਾ, ਹਰ ਮਹੀਨੇ ਇੱਕ ਸਪੈਸ਼ਲ ਮੀਟਿੰਗ ਹੋਊਗੀ ਚਰਚ ਦੇ ਵਿੱਚ, ਹਰ ਮਹੀਨੇ, ਔਰ ਇੱਕੀ ਦਿਨ ਦੇ ਫਾਸਟਿੰਗ ਹੋਣਗੇ, ਇੱਕੀ ਦਿਨ ਦੇ ਰੋਜ਼ੇ ਹੋਣਗੇ। ਔਰ ਮੈਂ ਇਸ ਗੱਲ ਨੂੰ ਜ਼ਾਹਿਰ ਕਰਦਾ ਕਿ ਇਸ ਮਹੀਨੇ ਸਪੈਸ਼ਲ ਮੈਂ ਦੱਸਣਾ ਚਾਹੁੰਦਾ ਕਿ ਮੈਂ ਚਾਹੁੰਦਾ ਕਿ ਪੂਰਾ ਟਾਈਮ ਜਿਹੜਾ ਫਾਸਟਿੰਗ ਜਿਹੜਾ ਇਹ ਲਗਾਤਾਰ ਪ੍ਰੇਅਰ ਚ ਗੁਜ਼ਾਰਿਆ ਜਾਏ। ਠੀਕ ਹੈ ਜੀ, ਬੜੇ ਧਿਆਨ ਨਾਲ ਸੁਣਨਾ ਸਾਰਿਆਂ ਨੇ, ਪੂਰਾ ਟਾਈਮ ਪ੍ਰੇਅਰ ਚ ਗੁਜ਼ਾਰਨਾ ਹੈ।
ਔਰ ਕਿ ਜ਼ਿਆਦਾ ਤੋਂ ਜ਼ਿਆਦਾ ਪ੍ਰੇਅਰ 'ਚ ਰਹਿ ਕੇ ਤੁਹਾਡੇ ਲਈ ਪ੍ਰਾਰਥਨਾ ਕਰ ਸਕੀਏ, ਤੁਹਾਡੇ ਲਈ ਪ੍ਰੇਅਰ ਕਰ ਸਕਾਂ ਮੈਂ। ਔਰ ਸਪੈਸ਼ਲ ਮੈਂ ਇਹ ਦੱਸਣਾ ਚਾਹੁੰਦਾ ਕਿ ਜੋ ਲਗਾਤਾਰ ਮੀਟਿੰਗਾਂ ਚੱਲਦੀਆਂ, ਤੁਹਾਨੂੰ ਪਤਾ ਹੀ ਹੈ, ਔਰ ਮੀਟਿੰਗਾਂ ਦੇ ਵਿੱਚ ਰਹਿਣ ਦੇ ਨਾਲ ਤੁਸੀਂ ਵੀ ਬਿਜ਼ੀ ਹੋ ਔਰ ਅਸੀਂ ਵੀ ਟਾਈਮ ਚੱਲ ਰਿਹਾ, ਤੁਹਾਨੂੰ ਪਤਾ ਹੈ ਮੌਸਮ ਚੱਲ ਰਿਹਾ ਹੈ ਔਰ ਕਿੰਨਾ ਟਾਈਮ ਲੱਗਦਾ ਹੈ ਪਿੰਡਾਂ 'ਚ ਆਉਣ ਦੇ ਲਈ ਔਰ ਵਾਪਸ ਆਉਣ ਦੇ ਲਈ, ਔਰ ਫਿਰ ਲਗਾਤਾਰ ਚਾਹ ਪੀਣ ਦੇ ਨਾਲ ਕਈ ਚੀਜ਼ਾਂ ਤੁਹਾਨੂੰ ਪਤਾ, ਫਿਰ ਬੰਦਾ ਓਨਾ ਟਾਈਮ ਪਰਮੇਸ਼ਰ ਨੂੰ ਨਹੀਂ ਦੇ ਸਕਦਾ। ਠੀਕ ਹੈ ਜੀ, ਜੋ ਦੇਣਾ ਚਾਹੀਦਾ ਹੈ। ਹਾਲੇਲੂਇਆ। ਔਰ ਮੈਂ ਇਸ ਸਪੈਸ਼ਲ ਇਸ ਗੱਲ ਨੂੰ ਜ਼ਾਹਿਰ ਕਰਦਾ ਕਿ ਤੁਹਾਨੂੰ ਇਹਨਾਂ ਫਾਸਟਿੰਗ ਦੇ ਅੰਦਰ ਇਸ ਮਹੀਨੇ ਦੇ ਵਿੱਚ ਔਰ ਜਿੰਨੀਆਂ ਵੀ ਮੀਟਿੰਗਾਂ ਹੈ, ਇਹ ਨਹੀਂ ਹੈ ਕਿ ਤੁਹਾਨੂੰ ਮਿਲਣਾ ਨਹੀਂ ਹੈ, ਸੰਪਰਕ ਨਹੀਂ ਹੈ ਤੁਹਾਡੇ ਨਾਲ ਹੋਊਗਾ, ਤੁਹਾਨੂੰ ਮਿਲਾਂਗਾ ਨਹੀਂ ਮੈਂ। ਹਰ ਹਫਤੇ ਦੇ ਵਿੱਚ ਇੱਕ ਦਿਨ, ਹਫਤੇ ਦੇ ਵਿੱਚ ਜਿੰਨਿਆਂ ਦੀਆਂ ਪ੍ਰੇਅਰ ਹੈ ਨਾ ਜੀ, ਇਸ ਹਫਤੇ 'ਚ ਸਾਡੀ ਪ੍ਰੇਅਰ ਹੁੰਦੀ ਸੀਗੀ, ਔਰ ਹਫਤੇ 'ਚ ਇੱਕ ਦਿਨ ਬੁੱਧਵਾਰ ਨੂੰ, ਬੁੱਧਵਾਰ ਦੇ ਦਿਨ ਚਾਹੇ ਕੋਈ ਵੀ ਪਾਸਟਰ ਮੈਥਿਊ ਜੀ, pastor dimple ਜੀ ਤੁਹਾਨੂੰ ਦੱਸ ਦੇਣਗੇ, ਬੁੱਧਵਾਰ ਜਾਂ ਵੀਰਵਾਰ ਇੱਕ ਦਿਨ ਚਰਚ ਦੇ ਵਿੱਚ ਤੁਸੀਂ ਆਉਣਾ ਔਰ ਪ੍ਰੇਅਰ ਕਰਾ ਕੇ ਜਾਣੀ ਆਪਣੇ ਲਈ, ਤਾਂ ਕਿ ਜੋ ਤੁਹਾਡੇ ਦੀ ਪ੍ਰੇਅਰ ਹੁੰਦੀ ਹੈ ਤੁਹਾਡੀ, ਉਹ ਤੁਹਾਡੀ ਮਿਸ ਨਾ ਹੋਏ। ਤੁਸੀਂ ਪਰਮੇਸ਼ਵਰ ਦੇ ਦਾਸ ਨੂੰ ਮਿਲ ਕੇ ਜਾਣਾ ਔਰ ਪ੍ਰੇਅਰ ਕਰਵਾ ਕੇ ਜਾਣੀ ਆਪਣੇ ਲਈ। ਠੀਕ ਹੈ ਜੀ। ਔਰ ਆਪਣੀ ਫੈਮਿਲੀ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਆਓ, ਬੈਠੋ, ਤੁਸੀਂ ਚਰਚ ਦੇ ਵਿੱਚ ਆਣ ਕੇ ਚਾਹ ਪੀਓ, ਤੁਹਾਡੇ ਲਈ ਚਾਹ ਦਾ ਇੰਤਜ਼ਾਮ ਹੋਊਗਾ, ਖਾਣ ਦਾ ਇੰਤਜ਼ਾਮ ਹੋਊਗਾ ਔਰ ਹਰ ਚੀਜ਼ ਦਾ, ਪਾਣੀ ਦਾ ਇੰਤਜ਼ਾਮ ਹੋਊਗਾ। ਔਰ ਤੁਸੀਂ ਸਪੈਸ਼ਲ ਚਾਹ ਪੀ ਕੇ ਔਰ ਇਸ ਜਗ੍ਹਾ ਦੇ ਉੱਤੇ ਆਉਣਾ ਔਰ ਜੋ ਵੀ ਆਣ ਕੇ ਤੁਸੀਂ ਚਰਚ ਦੇ ਵਿੱਚ ਤੁਸੀਂ ਆਣ ਕੇ ਮੈਨੂੰ ਮਿਲਣਾ ਔਰ ਅਸੀਂ ਸਪੈਸ਼ਲ ਤੁਹਾਡੀ ਫੈਮਿਲੀ ਲਈ, ਤੁਹਾਡੇ ਲਈ, ਤੁਹਾਡੇ ਬੱਚਿਆਂ ਲਈ ਸਪੈਸ਼ਲ ਪ੍ਰੇਅਰ ਕਰਨੀ ਹੈ, ਤਾਂ ਕਿ ਤੁਸੀਂ ਮਹਿਸੂਸ ਕਰੋ ਕਿ ਜੋ ਮੈਂ ਇਸ ਮਹੀਨੇ 'ਚ ਮੈਂ ਵਾਂਝਾ ਨਹੀਂ ਰਿਹਾ, ਮੈਂ ਆਪਣੀ ਜੋ ਮੀਟਿੰਗ ਸੀਗੀ ਮੇਰੀ, ਮੈਂ ਪਰਮੇਸ਼ਵਰ ਦੇ ਦਾਸ ਨੂੰ ਮਿਲਿਆ ਔਰ ਉਹਨਾਂ ਨੇ ਮੇਰੇ ਲਈ ਪ੍ਰੇਅਰ ਕੀਤੀ ਹੈ, ਮੇਰੇ ਲਈ ਸਪੈਸ਼ਲ, ਮੇਰੇ ਪਰਿਵਾਰ ਲਈ, ਮੇਰੇ ਬੱਚਿਆਂ ਲਈ ਲੇ ਹੈਂਡ ਕੀਤੀ ਹੈ ਔਰ ਪ੍ਰਾਰਥਨਾ ਕੀਤੀ ਹੈ। ਔਰ ਸੱਚਮੁੱਚ ਉਹ ਕਿਰਪਾ ਜਿਹੜੀ, ਗ੍ਰੇਸ ਜਿਹੜੀ, ਉਹ ਤੁਹਾਡੇ ਉੱਤੇ ਬਣੀ ਰਹੂਗੀ। ਔਰ ਪਰਮੇਸ਼ਵਰ ਦੇ ਕਲਾਮ 'ਚ ਲਿਖਿਆ ਨਾ, ਸੂਬੇਦਾਰ ਨੇ ਕਿਹਾ ਪ੍ਰਭੂ ਨੂੰ, ਕਹਿੰਦਾ ਪ੍ਰਭੂ ਤੂੰ ਇੱਥੋਂ ਕਹਿ ਦੇਂਗਾ ਨਾ, ਇੱਥੋਂ ਹੀ ਕਹਿ ਦੇਂਗਾ। ਜਦੋਂ ਸੂਬੇਦਾਰ ਗਿਆ, ਸੂਬੇਦਾਰ ਯਿਸੂ ਮਸੀਹ ਦੇ ਕੋਲੋਂ, ਸੂਬੇਦਾਰ ਯਿਸੂ ਦੇ ਕੋਲ ਗਿਆ ਤੇ ਕਹਿੰਦਾ ਤੂੰ ਇੱਥੋਂ ਕਹਿ ਦੇਂਗਾ ਨਾ, ਇੱਥੋਂ ਇੱਥੋਂ ਹੀ ਕਹਿ ਦੇਂਗਾ ਤੇ ਮੇਰਾ ਨੌਕਰ ਚੰਗਾ ਹੋ ਜਾਏ। ਔਰ ਤੁਸੀਂ ਆਉਣਾ, ਤੁਸੀਂ ਆ ਕੇ ਆਪਣੇ ਪਰਿਵਾਰ ਲਈ, ਆਪਣੇ ਬੱਚੇ ਲੈ ਕੇ ਆਓ ਤੁਸੀਂ ਔਰ ਪ੍ਰੇਅਰ ਕਰਵਾ ਕੇ ਜਾਣੀ ਹੈ ਤੁਸੀਂ। ਠੀਕ ਹੈ ਜੀ। ਇਹ ਨਹੀਂ ਹੈ ਕਿ ਤੁਹਾਡੇ ਨਾਲ ਇਸ ਫਾਸਟਿੰਗ ਦੇ ਵਿੱਚ ਤੁਹਾਨੂੰ ਮਿਲਣਾ ਨਹੀਂ, ਮਿਲਾਂਗਾ, ਸੰਪਰਕ 'ਚ ਰਵਾਂਗੇ ਤੁਹਾਡੇ ਨਾਲ ਔਰ ਵੀਕ 'ਚ ਇੱਕ ਦਿਨ, ਤਾਂ ਕਿ ਅਸੀਂ ਬਾਕੀ ਦੇ ਦਿਨ ਸਾਰੇ ਪ੍ਰੇਅਰ 'ਚ ਗੁਜ਼ਾਰ ਸਕੀਏ। ਠੀਕ ਹੈ ਜੀ। ਔਰ ਮੈਂ ਇਸ ਗੱਲ ਨੂੰ ਜ਼ਾਹਿਰ ਕਰਨਾ ਔਰ ਇਸ ਸਾਲ ਦੇ ਵਿੱਚੋਂ ਆਪਣਾ ਇੱਕ ਹੋਰ ਤੁਸੀਂ ਨੇਮ ਬਣਾਉਣਾ। ਬਾਈਬਲ ਦੇ ਵਿੱਚ ਕੀ ਲਿਖਿਆ ਹੈ, ਕਲਾਮ ਦੇ ਵਿੱਚ, ਮਲਾਕੀ ਦੇ ਵਿੱਚ ਲਿਖਿਆ ਹੈ, ਆਪਣੇ ਸਾਰੇ ਦਸਵੰਧ ਕਿੱਥੇ ਲਿਓ?
ਕਿੱਦਾਂ ਲਿਖਿਆ?
ਆਪਣੇ ਸਾਰੇ ਦਸਵੰਧ ਪਰਮੇਸ਼ਵਰ ਦੇ ਮੋਦੀ ਖਾਨੇ ਵਿੱਚ ਲੈ ਕੇ ਆਓ।
ਇਹ ਤਾਂ ਨਹੀਂ ਲਿਖਿਆ ਕਿ ਆਪਣੇ ਸਾਰੇ ਦਸਵੰਧ ਘਰ ਰੱਖੋ ਤੇ ਪਰਮੇਸ਼ਵਰ ਦਾ ਦਾਸ ਆਏ। ਇਦਾਂ ਲਿਖਿਆ? ਕਹਿੰਦਾ ਕਿ ਆਪਣੇ ਸਾਰੇ ਦਸਵੰਧ ਮੇਰੇ ਮੋਦੀ ਖਾਨੇ 'ਚ ਲੈ ਕੇ ਆਓ।
ਘਰ ਵਿੱਚ ਲੈ ਕੇ
ਤੁਸੀਂ ਚਰਚ ਦੇ ਵੱਲੋਂ ਤੁਹਾਨੂੰ ਇਨਵੈਲਪ ਦਿੱਤੇ ਜਾਂਦੇ ਨੇ, ਉਹਦੇ ਵਿੱਚ ਤੁਸੀਂ ਆਪਣਾ ਦਸਵੰਧ ਪਾਓ। ਉਹ ਦਸਵੰਧ ਪਾ ਕੇ ਆਪਣਾ ਉੱਪਰ ਇਨਵੈਲਪ ਤੇ ਆਪਣਾ ਨਾਮ ਲਿਖੋ, ਆਫਰਿੰਗ ਬਾਕਸ ਦੇ ਵਿੱਚ ਪਾਓ, ਤਾਂ ਕਿ ਜਦ ਵੀ ਉਹ ਓਪਨ ਕੀਤਾ ਜਾਊਗਾ ਤੁਹਾਡਾ ਨਾਮ ਆਊਗਾ ਉੱਤੇ, ਉਹਦੇ ਉੱਤੇ, ਔਰ ਸਪੈਸ਼ਲ ਤੁਹਾਡੇ ਲਈ ਪ੍ਰੇਅਰ ਕੀਤੀ ਜਾਊਗੀ ਲਗਾਤਾਰ। ਜਦੋਂ ਤੁਸੀਂ ਬੋਂਦੇ ਹੋ ਖੁਦਾ ਦੇਖਦਾ ਹੀ ਹੈ, ਖੁਦਾ ਨੂੰ ਤੁਸੀਂ ਦਿਖਾਉਣਾ ਔਰ ਇਨਵੈਲਪ ਦੇ ਵਿੱਚ ਪਾ ਕੇ ਤੁਸੀਂ ਆਫਰਿੰਗ ਬਾਕਸ ਦੇ ਵਿੱਚ ਪਾਉਣਾ। ਔਰ ਤੁਸੀਂ ਚਰਚ ਦੇ ਵਿੱਚ ਜਦ ਆਓਗੇ ਤੁਸੀਂ ਉਦੋਂ ਵੀ ਜਮ੍ਹਾਂ ਕਰਵਾ ਸਕਦੇ ਹੋ, ਤੁਸੀਂ ਸੰਡੇ ਨੂੰ ਵੀ ਕਰਾ ਸਕਦੇ ਹੋ, ਠੀਕ ਹੈ ਜੀ। ਆਪਣੇ ਬਾਕਸ ਦੇ ਵਿੱਚ ਇੱਕ ਧਿਆਨ ਨਾਲ ਸੁਣਨਾ ਹੈ, ਜਦੋਂ ਫਸਲ ਜ਼ਮੀਨ ਸਾਡੇ ਘਰ ਨਹੀਂ ਆਉਂਦੀ ਬਲਕਿ ਕਿਸਾਨ ਨੂੰ ਜ਼ਮੀਨ 'ਚ, ਜਦੋਂ ਅਸੀਂ ਬੀਜ ਬੋਂਦੇ ਹਾਂ ਤੇ ਜ਼ਮੀਨ 'ਚ ਜਾ ਕੇ ਬੋਂਦੇ ਕਿ ਨਹੀਂ, ਕਿ ਜ਼ਮੀਨ ਸਾਡੇ ਘਰ ਆਉਂਦੀ ਹੈ? ਬੋਲੀਏ, ਜ਼ਮੀਨ ਸਾਡੇ ਘਰ ਨਹੀਂ ਆਉਂਦੀ ਬਲਕਿ ਸਾਨੂੰ ਜ਼ਮੀਨ 'ਚ ਆਪਣੇ ਦਸਵੰਧ ਤੁਸੀਂ ਇਸ ਜ਼ਮੀਨ 'ਚ ਲੈ ਕੇ ਆਉਣੇ ਨੇ, ਪਰਮੇਸ਼ਵਰ ਦੇ ਘਰ 'ਚ ਲੈ ਕੇ ਆਉਣੇ ਨੇ, ਤਾਂ ਕਿ ਤੁਸੀਂ ਇੱਥੇ ਆਣ ਕੇ ਕੀ ਕਰ ਸਕੋ?
ਜਾਣਾ ਪੈਂਦਾ।
ਉੱਚੀ ਬੋਲੋ, ਬੀਜ ਸਕੋ। ਜਦੋਂ ਬੀਜੋਗੇ ਤਾਂ ਤੁਸੀਂ ਕਲਾਮ 'ਚ ਲਿਖਿਆ ਤੁਸੀਂ ਭਰੀਆਂ ਕੱਟ ਕੇ ਲੈ ਕੇ ਜਾਓਗੇ। ਇਦਾਂ ਲਿਖਿਆ, ਤੁਸੀਂ ਤੁਸੀਂ ਭਰੀਆਂ ਲੈ ਕੇ ਜਾਓਗੇ, ਇਦਾਂ ਲਿਖਿਆ। ਔਰ ਤੁਸੀਂ ਬੋਣਾ ਹੈ ਇਸ ਹਿਸਾਬ ਦੇ ਨਾਲ ਜੋ ਇਨਵੈਲਪ ਤੁਹਾਨੂੰ ਦਿੱਤੇ ਜਾਣਗੇ ਹਰ ਸੰਡੇ, ਔਰ ਉਸੇ ਹਿਸਾਬ ਦੇ ਨਾਲ ਤੁਸੀਂ ਆਪਣਾ ਇਨਵੈਲਪ ਦੇ ਵਿੱਚ ਆਪਣਾ ਦਸਵੰਧ, ਆਪਣਾ ਬੀਜ ਪਾਉਣਾ, ਉੱਪਰ ਨਾਮ ਲਿਖਣਾ। ਔਰ ਦੂਸਰਾ ਇਹ ਹੈ ਕਿ ਇੱਕੀ ਦਿਨ ਲਗਾਤਾਰ ਤੁਸੀਂ ਪ੍ਰੇਅਰ 'ਚ ਰਹਿਣਾ, ਤੁਸੀਂ ਵੀ ਔਰ ਮੈਂ ਵੀ ਤੁਹਾਡੇ ਲਈ ਪ੍ਰੇਅਰ 'ਚ ਹਾਂ, ਅਸੀਂ ਸਾਰੀ ਫੈਮਿਲੀ ਤੁਹਾਡੇ ਲਈ ਪ੍ਰੇਅਰ 'ਚ ਰਵਾਂਗੇ ਔਰ ਤੁਸੀਂ ਵੀ ਪ੍ਰੇਅਰ 'ਚ ਰਹੋਗੇ। ਔਰ ਮੈਂ ਵਿਸ਼ਵਾਸ ਕਰਦਾ ਕਿ ਇਸ ਸਾਲ ਦੇ ਵਿੱਚ ਅਸੀਂ ਇੱਕ ਬਹੁਤ ਬਹੁਤ ਵੱਡੀਆਂ ਆਸ਼ੀਸ਼ਾਂ ਤੇ ਬਹੁਤ ਵੱਡੀਆਂ ਬਰਕਤਾਂ ਨੂੰ ਇਸ Kalawali church ਨੇ ਪ੍ਰਾਪਤ ਕਰਨਾ। ਹਾਲੇਲੂਇਆ, ਹਾਲੇਲੂਇਆ। ਤੁਹਾਡੇ ਕੋਈ ਵੀ ਮਸਲੇ ਅੜੇ ਨਹੀਂ ਰਹਿਣਗੇ ਕਿ ਜੀ ਮੈਨੂੰ ਇੰਨਾ ਚਿਰ ਹੋ ਗਿਆ, ਮੈਨੂੰ ਇੰਨਾ ਚਿਰ ਹੋ ਗਿਆ, ਇੰਨਾ ਚਿਰ ਹੋ ਗਿਆ। ਖੁਦਾ ਸਾਰੀਆਂ ਚੀਜ਼ਾਂ ਨੂੰ ਕੈਂਸਲ ਕਰੇਗਾ ਤੁਹਾਡੀ ਲਾਈਫ ਚੋਂ। ਨਵੇਂ ਸਾਲ 'ਚ ਨਵੀਂ ਗੁੱਡ ਨਿਊਜ਼ ਦੇ ਨਾਲ ਤੁਹਾਨੂੰ ਖੜਾ ਕਰੇਗਾ ਪ੍ਰਭੂ, ਨਵੀਂ ਆਸ਼ੀਸ਼ ਦੇ ਨਾਲ ਖੜਾ ਕਰੇਗਾ। ਤੁਹਾਡੇ ਸ਼ਰਾਫਾਂ ਨੂੰ, ਪੀੜ੍ਹੀਆਂ ਦੇ ਸ਼ਰਾਫਾਂ ਨੂੰ, ਵੰਸ਼ਾਂ ਦੇ ਸ਼ਰਾਫਾਂ ਨੂੰ ਪ੍ਰਭੂ ਤੋੜ ਦੇਗਾ। ਆਮੀਨ, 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 ਜੋ ਅੱਜ ਦਾ ਲੰਗਰ ਹੈ ਸਪੈਸ਼ਲ, ਜੋ ਸਾਲ 'ਚ ਜੋ ਲਿਸਟ ਤਿਆਰ ਕੀਤੀ ਗਈ ਸੀ ਪਾਸਟਰ ਮੈਥਿਊ ਡਿੰਪਲ ਜੀ ਵੱਲੋਂ, ਔਰ ਉਹਨਾਂ ਨੂੰ ਸਿਰ ਮੱਥੇ ਮੰਨਿਆ ਸਾਰਿਆਂ ਨੇ, ਸਵੀਕਾਰ ਕੀਤਾ, ਤੇ ਅੱਜ ਸਪੈਸ਼ਲੀ ਸੈਕਟਰੀ ਜੀ ਦੇ ਵੱਲੋਂ, ਸਾਡੇ ਭਾਈ ਭਾਜੀ ਨੱਥਾ ਮਸੀਹ ਦੇ ਵੱਲੋਂ ਲੰਗਰ ਲਗਾਇਆ ਗਿਆ।
ਆਮੀਨ, ਆਮੀਨ, ਆਮੀਨ।
ਕਹਿੰਦੇ ਪਹਿਲਾ ਲੰਗਰ ਜਿਹੜਾ ਇਸ ਜਿਹੜਾ ਨੇਮ।